ਜੇ ਹਜੇ ਵੀ ਬਾਨਵੇਂ ਦੇ ਬਾਨਵੇਂ, ਕਿੰਨੇ ਵੀ ਨੇ, ਬਾਨਵੇਂ, ਤਰਾਨਵੇਂ, ਚੁਰਾਨਵੇਂ, ਜਿੰਨੇ ਵੀ ਹੈਗੇ ਨੇ, ਪਠਾਨ ਮਾਜਰੇ ਦੇ ਨਾਲ ਨਾ ਖੜੇ, ਦਿੱਲੀ ਵਾਲਿਆਂ ਦੀ ਝੋਲੀ 'ਚ ਜਾ ਕੇ ਡਿੱਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲ ਤੁਹਾਡਾ ਵੀ ਇਹੀ ਹੋਣਾ ਹੈ। ਪਰਚੇ ਨਾਲ ਦੀ ਨਾਲ ਦਿੱਲੀ ਵਾਲੇ ਤਿਆਰ ਖੜੀ ਬੈਠੇ ਐ। ਜਿਹੜਾ ਵੀ ਕੋਈ ਪੰਜਾਬ ਦਾ ਐਮਐਲਏ ਦਿੱਲੀ ਵਾਲਿਆਂ ਦੇ ਖਿਲਾਫ ਬੋਲੂਗਾ, ਨਾਲ ਦੀ ਨਾਲ ਪਰਚਾ ਕਰਕੇ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਊਗੀ। ਕਿਸੇ ਨੇ ਕੋਠੀਆਂ ਪਾ ਲੀਆਂ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਦੀ ਆਮਦਨ ਨਾਲੋਂ ਮਤਲਬ ਆਮਦਨ ਵੱਧ ਗਈ ਹਨਾ, ਖਰਚੇ ਵਧਾ ਲਏ, ਉਹਨਾਂ ਦੇ ਪਰਚੇ ਕਰ ਦੇਣੇ ਆ। ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਐਮਐਲਏਆਂ ਦੇ ਉੱਪਰ ਲੱਤ ਰੱਖਣੀ ਹੈ ਕੇਜਰੀਵਾਲ ਨੇ, ਤੇ ਤੁਹਾਨੂੰ ਭਰਾਵੋ ਸਿਰ ਨਹੀਂ ਚੁੱਕਣ ਦੇਣਗੇ, ਤੁਹਾਡਾ ਸਿਰ ਉਹਦੀ ਨੱਪ ਦਿਆ ਕਰਨਗੇ ਜੇ ਨਾ ਇਕੱਠੇ ਹੋਏ, ਜੇ ਅੱਜ ਪਠਾਨ ਮਾਜਰੇ ਦੇ ਹੱਕ 'ਚ ਨਾ ਖੜੇ। ਇੱਕ ਤੀਰ ਨਾਲ ਦੋ ਨਿਸ਼ਾਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਮਾੜੀ ਹੈ। ਜਿਹੜੀਆਂ ਸਰਕਾਰ ਦੀਆਂ ਨਲਾਇਕੀਆਂ ਸੀ ਉਹ ਬਿਲਕੁਲ ਸਾਹਮਣੇ ਆ ਗਈਆਂ। ਜਦੋਂ ਇਹ ਵਿਰੋਧੀ ਧਿਰ ਦੇ ਵਿੱਚ ਭਗਵੰਤ ਮਾਨ ਹੁੰਦਾ ਸੀ ਨਾ, ਉਦੋਂ ਇਹ ਨਲਾਇਕੀਆਂ ਗਿਣਾਉਂਦਾ ਹੁੰਦਾ ਸੀ ਮੌਜੂਦਾ ਸਰਕਾਰਾਂ ਦੀਆਂ, ਪਿਛਲੀਆਂ ਸਰਕਾਰਾਂ ਦੀਆਂ, ਇਹ ਨਾਲੇ ਸਫਾਈ ਨਹੀਂ ਕਰਦੇ ਜੀ, ਇਹ ਐ ਨਹੀਂ ਕਰਦੇ ਜੀ, ਉਹ ਨਹੀਂ ਕਰਦੇ ਜੀ। ਆ ਹੁਣ ਦੇਖ ਲਓ, ਤਿੰਨ ਸਾਲਾਂ ਦੇ ਵਿੱਚ ਦੋ ਵਾਰੀ ਹੜ੍ਹ ਆ ਗਏ, ਕੀ ਤਿਆਰੀਆਂ ਕੀਤੀਆਂ ਨੇ ਪੰਜਾਬ ਦੀ ਸਰਕਾਰ ਨੇ ਬਈ? ਇਹ ਸਰਕਾਰ ਨਕਲੀ ਇਨਕਲਾਬੀਆਂ ਦੀ ਸਰਕਾਰ ਹੈ। ਪਹਿਲਾਂ ਸਾਨੂੰ ਬੀਬੀਐਮਬੀ ਦੇ ਵਿੱਚੋਂ ਕੱਢਿਆ, ਉਦੋਂ ਇਹ ਚੁੱਪ। ਜੇ ਅੱਜ ਸਾਡਾ ਬੰਦਾ ਉੱਥੇ ਹੁੰਦਾ ਤਾਂ ਉਹਨੇ ਦੇਖਣਾ ਸੀ ਕਿੰਨਾ ਪਾਣੀ ਛੱਡਣਾ, ਕੀ ਕਰਨਾ। ਸਾਡੀ ਤਾਂ ਹਿੱਸੇਦਾਰੀ ਖਤਮ ਕਰਤੀ, ਉਦੋਂ ਚੁੱਪ। ਤੇ ਅੱਜ ਜੇ ਪਠਾਨ ਮਾਜਰੇ ਨੇ ਮਾੜਾ ਕਿਹਨਾਂ ਦੇ ਕਿਸੇ ਅਫਸਰ ਨੂੰ ਕਹਿਤਾ ਕਿ ਇਹਦੀਆਂ ਨਲਾਇਕੀਆਂ ਕਾਰਨ ਬੰਨ ਟੁੱਟੇ ਨੇ ਜਾਂ ਸਫਾਈ ਨਹੀਂ ਕੀਤੀ, ਜਾਂ ਇਹਨਾਂ ਦੇ ਵਿੱਚੋਂ ਜਦੋਂ ਮਿੱਟੀ ਲੋਕ ਚੱਕਦੇ ਸੀ ਪਹਿਲਾਂ ਹੀ ਚੱਕ ਕੇ ਲੈ ਜਾਂਦੇ ਸੀ, ਖੇਤਾਂ 'ਚ ਪਾ ਲੈਂਦੇ ਸੀ, ਪਰ ਹੁਣ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਤਾਂ ਸਾਰੀ ਸਰਕਾਰ ਹੀ ਉਸ ਅਫਸਰ ਦੇ ਨਾਲ ਜਾ ਕੇ ਖੜ ਗਈ ਯਾਰ। ਫਿਰ ਇਹਦਾ ਮਤਲਬ ਜਦੋਂ ਇੱਥੇ ਐਮਐਲਏ ਸੇਫ ਨਹੀਂ ਹੈਗੇ, ਐਮਐਲਏ ਤੇ ਪਰਚੇ ਕੀਤੇ ਜਾ ਰਹੇ ਨੇ, ਤੇ ਫਿਰ ਸਾਡੇ ਵਰਗੇ ਆਮ ਬੰਦੇ ਕਿੱਥੋਂ ਸੇਫ ਹੋਣਗੇ ਜਿਹੜੇ ਸਰਕਾਰ ਦੇ ਨਿੱਤ ਵਿਰੋਧ ਕਰਦੇ ਆ? ਪਠਾਨ ਮਾਜਰਾ ਤਾਂ ਇੱਕ ਵਾਰੀ ਬੋਲਿਆ, ਨਾਲ ਦੀ ਨਾਲ ਚੱਕ ਕੇ ਉਹ ਤੇ ਪੁਰਾਣਾ ਪਰਚਾ ਪਾਤਾ। ਤਿੰਨ ਸਾਲਾਂ ਤੋਂ ਇਹੀ ਕੇਜਰੀਵਾਲ ਹੋਰੀ ਪਠਾਨ ਮਾਜਰੇ ਦੇ ਨਾਲ ਸੀ, ਹਾਈ ਕੋਰਟਾਂ ਤੱਕ ਕੇਸ ਲਵਾਏ, ਤੇ ਅੱਜ ਜਦੋਂ ਪਠਾਨ ਮਾਜਰਾ ਇਹਨਾਂ ਦੇ ਵਿਰੁੱਧ ਬੋਲਿਆ ਤੇ ਅੱਜ ਉਹੀ ਪਰਚਾ ਪਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਤੇ ਇੱਕ ਹੋਰ ਦੇਖੋ ਵੱਡੀ ਕਹਾਣੀ ਕਿਵੇਂ ਉਲਝਾਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਨੂੰ ਲੱਗਿਆ ਕਿ ਸਾਡੀ ਕਿਰਕਰੀ ਹੋ ਰਹੀ ਹੈ, ਸਰਕਾਰ ਨੂੰ ਲੱਗਿਆ ਸਾਡੀ ਕਿਰਕਰੀ ਹੋ ਰਹੀ ਹੈ, ਕੇਜਰੀਵਾਲ ਹੋਰਾਂ ਨੂੰ ਲੱਗਿਆ ਸਾਡੀ ਕਿਰਕਰੀ ਹੋ ਰਹੀ ਹੈ ਕਿ ਸਾਡੀ ਐਮਐਲਏ ਸਾਡੇ ਵਿਰੁੱਧ ਬੋਲ ਰਿਹਾ ਹੈ, ਤਾਂ ਇਸ ਕੇਸ ਨੂੰ ਵੱਡਾ ਬਣਾਉਣ ਦੇ ਚੱਕਰ 'ਚ, ਕਿਉਂਕਿ ਪਤਾ ਹੈ ਉਹ ਜਿਹੜੀ ਲੇਡੀਜ਼ ਨੇ ਪਰਚਾ ਕਰਾਇਆ ਪਠਾਨ ਮਾਜਰੇ ਤੋਂ, ਉਹਦੇ ਨਾਲ ਸਮਝੌਤਾ ਹੋ ਸਮਝੌਤਾ ਹੋ ਸਕਦਾ, ਪਰ ਇਹਨਾਂ ਨੇ ਇੱਕ ਐਸੀ ਕਹਾਣੀ ਰਚੀ, ਆਪਦਾ ਪਰਚਾ ਪਾ ਲਿਆ ਤੇ ਆਪ ਗਵਾਹ ਕਿ ਸਾਡੇ ਤੇ ਗੱਡੀ ਚੜਾਤੀ ਜੀ, ਸਾਡੇ ਤੇ ਗੋਲੀ ਚਲਾਤੀ ਜੀ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਪਠਾਨ ਮਾਜਰਾ ਬਾਈ ਕਿੱਥੋਂ ਲੈ ਜੂਗਾ ਆਪਦੇ ਵੈਪਨ, ਤੇ ਉਹ ਭੱਜ ਕਿਵੇਂ ਸਕਦਾ? ਉਹਦੇ ਨਾਲ ਤਾਂ ਸਿਕਿਉਰਿਟੀ ਵਾਲੇ ਨੇ।
ਜਾਣ ਬੁੱਝ ਕੇ ਉਹਨੂੰ ਉੱਥੋਂ ਕੱਢਿਆ ਤੇ ਉਦੋਂ ਬਾਅਦ ਇੱਕ ਕਹਾਣੀ ਰਚਤੀ, ਜਿਵੇਂ ਪ੍ਰਸ਼ਾਸਨ ਨੇ ਪਹਿਲਾਂ ਸਾਡੇ ਨਾਲ ਹੁੰਦੀਆਂ ਆਈਆਂ, ਚੁਰਾਸੀ ਚ ਹੋਈਆਂ, ਸਾਡੇ ਝੂਠੇ ਮੁਕਾਬਲੇ ਹੁੰਦੇ ਰਹੇ, ਇਕਾਨਵੇਂ ਬਾਨਵੇਂ ਦੇ ਦੌਰ ਤੋਂ ਸਿੱਖ ਕੌਮ ਲੰਘੀ ਹੈ, ਕਿਉਂਕਿ ਸਾਥੋਂ ਵੱਧ, ਸਿੱਖਾਂ ਤੋਂ ਵੱਧ ਇਹ ਕਹਾਣੀਆਂ ਕੋਈ ਨਹੀਂ ਜਾਣਦਾ ਕਿ ਕਿਵੇਂ ਕਹਾਣੀਆਂ ਘੜੀਆਂ ਜਾਂਦੀਆਂ ਨੇ, ਕਿਵੇਂ ਸਾਡੇ ਮੁੰਡੇ ਮਾਰੇ ਜਾਂਦੇ ਨੇ। ਉਸੇ ਤਰ੍ਹਾਂ ਅੱਜ ਹਰਮੀਤ ਪਠਾਨ ਮਾਜਰੇ ਨਾਲ ਹੋਇਆ, ਉਹੀ ਸਭ ਕੁਝ ਕਹਾਣੀ ਘੜਤੀ ਕਿ ਕੇਸ ਆਪਣੇ ਹੱਥ 'ਚ ਲੈ ਲਿਆ, ਕਿਉਂਕਿ ਜਿਹੜੀ ਲੇਡੀਜ਼ ਨੇ ਪਠਾਨ ਮਾਜਰੇ ਨਾਲ ਜੋ ਵੀ ਕੁਝ ਹੋਇਆ, ਉਹਨਾਂ ਦਾ ਪਹਿਲਾਂ ਵਿਆਹ ਹੋ ਗਿਆ, ਉਹਨੂੰ ਉਦੋਂ ਬਾਅਦ ਬਲਾਤਕਾਰ ਦਾ ਕੇਸ ਕਰਤਾ, ਉਹ ਮੈਟਰ ਅਲੱਗ ਹੈ, ਕਿਉਂਕਿ ਪਹਿਲਾਂ ਤਿੰਨ ਸਾਲ ਪਠਾਨ ਮਾਜਰਾ ਸਰਕਾਰ ਦੇ ਨਾਲ ਹੀ ਸੀ। ਜੇ ਇੰਨੇ ਸੱਚੇ ਸੀ ਉਦੋਂ ਹੀ ਪਰਚਾ ਦੇ ਦਿੰਦੇ ਪਠਾਨ ਮਾਜਰੇ ਤੇ ਜੀ, ਹੁਣੀ ਕਿਉਂ ਦਿੱਤਾ ਜਦੋਂ ਦਿੱਲੀ ਦੇ ਖਿਲਾਫ ਉਹਨੇ ਬਗਾਵਤ ਕੀਤੀ ਹੈ? ਇੱਥੋਂ ਪਤਾ ਲੱਗਦਾ ਪੰਜਾਬ ਦੇ ਲੋਕੋ ਕਿ ਡਿਕਟੇਟਰ ਬਣੇ ਬੈਠੇ ਆ ਕੇਜਰੀਵਾਲ ਹੋਰੀ, ਮਨੀਸ਼ ਸਿਸੋਦੀਏ ਹੋਰੀ, ਪੰਜਾਬ ਦੀ ਸਰਕਾਰ ਕੇਜਰੀਵਾਲ ਚਲਾ ਰਿਹਾ ਹੈ। ਸਾਡੇ ਬਾਨਵੇਂ ਦੇ ਬਾਨਵੇਂ ਘੁੱਗੂ ਸੁੱਤੇ ਪਏ ਐ, ਇੱਕ ਘੁੱਗੂ ਉੱਠਿਆ ਤੇ ਉਹਦਾ ਸਿਰ ਨੱਪਣ ਨੂੰ ਲੱਗੇ। ਪੰਜਾਬੀਓ, ਅੱਜ ਸਾਨੂੰ ਖੜਨਾ ਚਾਹੀਦਾ, ਸਾਨੂੰ ਸਾਥ ਦੇਣਾ ਚਾਹੀਦਾ ਪਠਾਨ ਮਾਜਰੇ ਦਾ। ਕੀ ਮਾੜਾ ਕੀਤਾ ਬਈ? ਜੇ ਉਹਨੇ ਦੱਸਤਾ ਕਿ ਆਹ ਨਲਾਇਕੀ ਹੈ ਸਰਕਾਰ ਦੀ, ਫਿਰ ਉਸੇ ਤੇ ਪਰਚਾ ਇਸੇ ਦਿਨਾਂ ਦੇ ਵਿੱਚ ਹੀ ਕਿਉਂ, ਪਹਿਲਾਂ ਕਿਉਂ ਨਹੀਂ? ਤੇ ਆਹ ਝੂਠੀ ਕਹਾਣੀ, ਬੰਦੇ ਨੂੰ ਕਰਨਾਲ ਦੇ ਵਿੱਚ ਜਾ ਕੇ ਗ੍ਰਿਫਤਾਰ ਕਰਨ ਗਏ ਹੋ ਤੇ ਫਿਰ ਕਹਿੰਦੇ ਉਹ ਗੋਲੀਆਂ ਚਲਾ ਗਿਆ ਜੀ, ਉਹਦੇ ਕੋਲੇ ਹਰਿਆਣੇ ਦੇ ਵਿੱਚ ਜੇ ਵੈਪਨ ਲੈ ਕੇ ਗਏ ਫਿਰ ਤਾਂ ਉਹ ਹਰਿਆਣੇ ਦੀ police ਕਿਉਂ ਨਹੀਂ ਪਰਚਾ ਦੇ ਰਹੀ ਬਈ? ਪਹਿਲਾਂ ਤਾਂ ਹਰਿਆਣੇ ਦੀ police ਪਰਚਾ ਦੇਊ ਨਾ ਵੀ ਹਰਿਆਣੇ ਦੇ ਵਿੱਚ ਪੰਜਾਬ ਵਾਲਾ ਵੈਪਨ ਲੈ ਗਿਆ ਉਹ, ਫਿਰ ਕਿਤੇ ਜਾ ਕੇ punjab ਦੀ police ਦੇਊ। ਪਰ ਇਹ ਸਭ ਨੂੰ ਪਤਾ ਹੈ ਕਿ ਕੀ ਹੋ ਰਿਹਾ ਹੈ। ਇੱਕ ਸੱਚ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੂਜੀ ਗੱਲ, ਆ ਜਿਹੜੇ ਬਾਨਵੇਂ ਤਰਾਨਵੇਂ ਬਾਕੀ ਐਮਐਲਏ ਨੇ, ਇਹਨਾਂ ਨੂੰ ਸ਼ੀਸ਼ਾ ਦਿਖਾਇਆ ਜਾ ਰਿਹਾ ਹੈ ਕਿ ਜੇ ਕੋਈ ਸਿਰ ਚੱਕੂਗਾ ਤਾਂ ਅਸੀਂ ਨੱਪ ਕੇ ਰੱਖ ਦਾਂਗੇ, ਅਸੀਂ ਮਰੋੜ ਕੇ ਰੱਖ ਦਾਂਗੇ, ਅਸੀਂ ਤੁਹਾਨੂੰ ਗੁਲਾਮ ਬਣਾ ਕੇ ਰੱਖਾਂਗੇ। ਇਹ ਪਠਾਨ ਮਾਜਰੇ ਵਾਲੇ ਕੇਸ ਦੇ ਵਿੱਚੋਂ ਬਿਲਕੁਲ ਕਲੀਅਰ ਹੋ ਗਈ ਗੱਲ। ਤੇ ਫਿਰ ਜੇ ਗੁਲਾਮ ਬਣ ਕੇ ਰਹੋਗੇ ਨਾ ਜਿਹੜੇ ਬਾਨਵੇਂ ਐਮਐਲਏ ਨੇ, ਤੇ ਫਿਰ ਧੋਖੇ ਹੀ ਖਾਓਗੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕਿਸੇ ਨੇ ਸਰਪੰਚ ਤੱਕ ਨਹੀਂ ਬਣਾਉਣਾ। ਹਾਂ, ਜੇ ਪੰਜਾਬ ਨਾਲ ਖੜੋਗੇ, ਪੰਜਾਬ ਦੀ ਗੱਲ ਕਰੋਗੇ, ਆ ਦਿੱਲੀ ਵਾਲਿਆਂ ਦਾ ਬੋਝ ਸਿਰ ਤੋਂ ਲਾਹੋਗੇ, ਤਾਂ ਤੁਹਾਨੂੰ ਲੋਕ ਹੱਥਾਂ ਤੇ ਚੁੱਕ ਲੈਣਗੇ। ਇਸ ਕਰਕੇ ਅੱਜ ਮੌਕਾ ਹੈ, ਅੱਜ ਤੁਹਾਡੇ ਭਰਾ ਨੂੰ, ਅੱਜ ਤੁਹਾਡੇ ਐਮਐਲਏ ਨੂੰ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਮਾੜਾ ਜਿਹਾ ਬੋਲਣ ਦੀ ਖਾਤਰ, ਤੇ ਫਿਰ ਤੁਹਾਡੇ ਨਾਲ ਕੱਲ੍ਹ ਨੂੰ ਕੀ ਕਰਨਗੇ ਇਹ ਯਾਦ ਰੱਖਣ ਬਾਕੀ ਐਮਐਲਏ। ਇੱਕ ਤੀਰ ਨਾਲ ਦੋ ਨਿਸ਼ਾਨੇ। ਹੜ੍ਹਾਂ ਦੀ ਸਥਿਤੀ ਨੂੰ ਭੁਲਾਉਣ ਦੇ ਲਈ, ਹੜ੍ਹਾਂ ਦਾ ਜਿਹੜਾ ਰੌਲਾ ਪਿਆ ਉਹ ਭੁਲਾਉਣ ਦੇ ਲਈ, ਸਰਕਾਰ ਦੀਆਂ ਨਲਾਇਕੀਆਂ ਨੂੰ ਭੁਲਾਉਣ ਦੇ ਲਈ ਪਠਾਨ ਮਾਜਰਾ ਦੇ ਕੇਸ ਨੂੰ ਚੱਕ ਲਿਆ ਕਿ ਤੇ ਪਰਚਾ ਦਿਓ, ਜੇ ਗੱਲ ਨਾ ਬਣੀ ਉਸ ਤੋਂ ਬਾਅਦ ਕੋਈ ਕਹਾਣੀ ਰਚੋ। ਬਿਲਕੁਲ ਉਵੇਂ ਹੀ ਹੋ ਰਿਹਾ, ਕਹਾਣੀਆਂ ਰਚਤੀਆਂ ਕਿ ਉਹ ਭੱਜ ਗਿਆ ਜੀ, ਗੱਡੀ ਚੜ੍ਹਾਤੀ ਜੀ, ਗੋਲੀਆਂ ਚਲਾ ਗਿਆ ਜੀ, ਕਿ ਵੱਡਾ ਰੌਲਾ ਪਵੇ ਤੇ ਪਠਾਨ ਮਾਜਰੇ ਦਾ ਕਿਰਦਾਰ ਮਾਰ ਦਿੱਤਾ ਜਾਵੇ ਤੇ ਲੋਕ ਇਹਦੇ ਨਾਲ ਨਾ ਖੜਨ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਸਭ ਨੂੰ ਪਤਾ ਹੈ ਕੀ ਕੁਝ ਹੋ ਰਿਹਾ ਹੈ। ਅੱਜ ਪਠਾਨ ਮਾਜਰੇ ਦਾ ਸਾਥ ਦੇ ਲਓਗੇ ਤਾਂ ਜਿਹੜੇ ਇਕਾਨਵੇਂ ਬਾਨਵੇਂ ਨੇ ਇਹਨਾਂ ਨੂੰ ਵੀ ਅਕਲ ਆ ਜਾਊਗੀ।
ਇਹ ਵੀ ਨਿਕਲ ਆਉਣਗੇ ਇਹਨਾਂ ਦੇ ਜਾਲ ਦੇ ਹੇਠੋਂ, ਇਹ ਗੁਲਾਮੀ ਹੇਠੋਂ। ਇਹ ਗੁਲਾਮੀ ਲਾਹੁਣੀ ਪੈਣੀ ਹੈ। ਮੈਂ ਐਮਐਲਏ ਨੂੰ ਕਹਿਣਾ ਚਾਹੁੰਦਾ, ਗੁਲਾਮੀ ਲਾਹੁਣੀ ਪੈਣੀ ਹੈ। ਤੁਹਾਡਾ ਵੀ ਹਾਲਾਤ ਇਹ ਆ ਪਠਾਨ ਮਾਜਰੇ ਕਰਨਗੇ ਜੇ ਕਦੇ ਮਾੜਾ ਜਿਹਾ ਵੀ ਚੁਸਕ ਗਏ। ਨਹੀਂ ਫਿਰ ਗੁਲਾਮ ਹੈਗੇ ਹੋ, ਫਿਰ ਤੁਸੀਂ ਪੰਜਾਬ ਦੇ ਪੁੱਤ ਨਹੀਂ। ਜੇ ਦਿੱਲੀ ਦੇ ਗੁਲਾਮ ਬਣ ਕੇ ਰਹੋਗੇ, ਫਿਰ ਤੁਸੀਂ ਪੰਜਾਬੀ ਨਹੀਂ ਕਹਾ ਸਕਦੇ, ਫਿਰ ਤੁਸੀਂ ਪੰਜਾਬ ਦੇ ਪੁੱਤ ਹੀ ਹੈ ਨਹੀਂ। ਇਸ ਕਰਕੇ ਅੱਜ ਬੋਲ ਲਓ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘੀ ਤੁਹਾਡੀ ਵੀ ਘੁੱਟ ਦੇਣਗੇ। ਸੋ ਲੋਕੋ, ਪਠਾਨ ਮਾਜਰੇ ਦਾ ਸਾਥ ਦੇਣਾ ਬਣਦਾ ਉਸ ਜੇ ਬੋਲਿਆ ਸੱਚ ਹੈ, ਸਚਾਈ ਦੇ ਆਧਾਰ ਤੇ ਉਹਦੇ ਨਾਲ ਖੜਨਾ ਚਾਹੀਦਾ। ਅੱਗੇ ਦੇਖਦੇ ਹਾਂ ਕੀ ਨਿਕਲ ਕੇ ਆਉਂਦਾ ਕੀ, ਪਰ ਸੁਣਨ ਦੇ ਵਿੱਚ ਆਇਆ ਕਿ ਐਦਾਂ ਕੁਝ ਨਹੀਂ ਹੋਇਆ। ਹਾਂ, ਜੇ ਕੋਈ ਸੇ ਕਿਤੇ ਗਲਤੀ ਪਠਾਨ ਮਾਜਰੇ ਦੀ ਆਉਂਦੀ, ਆਪਾਂ ਦੱਸ ਦਾਂਗੇ, ਕੋਈ ਚੱਕਰ ਨਹੀਂ, ਆਪਾਂ ਕਿਸੇ ਦੇ ਗੁਲਾਮ ਨਹੀਂ। ਪਰ ਜਿਹੜਾ ਬੰਦਾ ਕੋਈ ਸੱਚ ਬੋਲੂਗਾ, ਆਪਾਂ ਉਹਦੇ ਨਾਲ ਖੜਿਆਂਗੇ। ਇਹ ਹਰਜਾਨੇ ਭੁਗਤਣੇ ਪੈਂਦੇ ਨੇ। ਮੈਂ ਅਸੀਂ ਪੰਜਾਬ ਦੇ ਲੋਕਾਂ ਨੂੰ ਪਿੱਟ ਕੇ ਮਰ ਗਏ ਕਿ ਇਹ ਧੱਕਾ ਕਰਦੇ ਨੇ, ਇਹ ਝੂਠੇ ਕੇਸ ਬਣਾਉਂਦੇ ਨੇ। ਪਹਿਲਾਂ ਭਾਨੇ ਤੇ ਬਣਾਇਆ, ਫਿਰ ਲੱਖੇ ਤੇ ਬਣਾਇਆ, ਫਿਰ ਝੋਟੇ ਤੇ ਬਣਾਇਆ, ਕਿੰਨੇ ਹੀ ਬੰਦਿਆਂ ਤੇ ਇਹਨਾਂ ਨੇ ਝੂਠੇ ਕੇਸ ਬਣਾਏ, ਕਿੰਨਿਆਂ ਦੀ ਇਹਨਾਂ ਨੇ ਸੋਸ਼ਲ ਮੀਡੀਆ ਪੇਜ ਉਡਾਤੇ। ਤੇ ਅੱਜ ਤਾਂ ਕਲੀਅਰ ਹੋ ਗਿਆ ਕਿ ਇੱਥੇ ਇਹਨਾਂ ਦਾ ਐਮਐਲਏ ਵੀ ਸੇਫ ਨਹੀਂ ਜੇ ਕੋਈ ਇਹਨਾਂ ਦੇ ਵਿਰੁੱਧ ਬੋਲੂਗਾ। ਅੱਜ ਤਾਂ ਲੋਕਾਂ ਅੱਗੇ ਸ਼ੀਸ਼ਾ ਆ ਗਿਆ ਨਾ।